ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਮਾਧੋ। ਸਤ ਸੰਗਤ ਮਿਲੇ ਸੋਈ ਤਰਿਆ, ਸਤ ਸੰਗਤ ਮਿਲੇ ਸੋਈ ਤਰਿਆ, ਸਤ ਸੰਗਤ ਮਿਲੇ ਸੋਈ ਤਰਿਆ, ਸਤ ਸੰਗਤ ਮਿਲੇ ਸੋਈ। ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਮਾਧੋ, ਮੇਰੇ ਮਾਧੋ। ਸਤ ਸੰਗਤ ਮਿਲੇ ਸੋਈ ਤਰਿਆ, ਸਤ ਸੰਗਤ ਮਿਲੇ ਸੋਈ ਤਰਿਆ, ਸਤ ਸੰਗਤ ਮਿਲੇ ਸੋਈ, ਸਤ ਸੰਗਤ ਮਿਲੇ ਸੋਈ। ਸੋ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਜਰੀ ਰਾਗ ਦੇ ਵਿੱਚ ਸਮਝਾ ਰਹੇ, ਕਹਿੰਦੇ ਹੇ ਮੇਰੇ ਪ੍ਰਭੂ, ਜਿਹਨੂੰ ਸਾਧ ਸੰਗਤ ਮਿਲ ਜਾਂਦੀ ਹੈ ਨਾ ਇਸ ਦੁਨੀਆ ਦੇ ਵਿੱਚ ਆ ਕੇ, ਜਿਹਨੂੰ ਰੱਬ ਰੰਗੀਆਂ ਰੂਹਾਂ ਦਾ, ਸਤਪੁਰਸ਼ਾਂ ਦਾ, ਰੱਬ ਦੇ ਪਿਆਰਿਆਂ ਦਾ ਸੰਗ ਨਸੀਬ ਹੋ ਜਾਂਦਾ ਹੈ, ਸੰਗਤ ਮਿਲ ਜਾਂਦੀ ਜਿਨ੍ਹਾਂ ਨੂੰ, ਸੋ ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ, ਦੁਨੀਆ 'ਤੇ ਆਉਣਾ ਸਫਲ ਹੋ ਜਾਂਦਾ, ਸੰਸਾਰ ਸਮੁੰਦਰ ਤੋਂ ਉਹ ਪਾਰ ਹੋ ਜਾਂਦੇ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਗੁਰੂ ਦੀ ਕਿਰਪਾ ਨਾਲ ਕਹਿੰਦੇ ਪਰਮ ਗਤੀ ਨੂੰ ਪ੍ਰਾਪਤ ਕਰ ਲੈਂਦੇ ਆ, ਪਰਮ ਪਦਵੀ ਨੂੰ। ਤੇ ਕਹਿੰਦੇ ਜਿਵੇਂ ਸੁੱਕੀ ਲੱਕੜ ਹਰੀ ਹੋ ਜਾਂਦੀ, ਸੋ ਇਸੇ ਤਰ੍ਹਾਂ ਕਹਿੰਦੇ ਉਹਨਾਂ ਦੇ ਮਨ ਹਰੇ ਭਰੇ ਹੋ ਜਾਂਦੇ। ਸੋ ਜਿਵੇਂ ਗੁਰੂ ਪਿਆਰਿਓ ਫਸਲ ਸੁੱਕ ਰਹੀ ਹੋਵੇ, ਦਰਖਤ ਸੁੱਕ ਰਹੇ ਹੋਣ, ਸੋ ਉਹਨੂੰ ਪਾਣੀ ਮਿਲ ਜਾਏ, ਪਾਣੀ ਤੋਂ ਬਿਨਾਂ ਫਸਲ ਕੁਮਲਾ ਜਾਂਦੀ ਹੈ ਨਾ, ਸੁੱਕ ਜਾਂਦੀ ਹੈ। ਸੋ ਪਹਿਲੇ ਸਮਿਆਂ 'ਚ ਕਾਲ ਪੈ ਜਾਂਦੇ ਹੁੰਦੇ ਸੀ, ਕਿਉਂਕਿ ਜਿਹੜੀ ਖੇਤੀ ਸੀ ਉਹ ਮੀਂਹ 'ਤੇ ਡਿਪੈਂਡ ਕਰਦੀ ਹੁੰਦੀ ਸੀ। ਜੇ ਮੀਂਹ ਪੈਂਦਾ ਸੀ ਤੇ ਖੇਤੀ ਹੁੰਦੀ ਸੀ, ਨਹੀਂ ਤਾਂ ਗੁਰੂ ਪਿਆਰਿਓ ਕਈ ਵਾਰੀ ਬਹੁਤ ਕਾਲ ਪੈ ਜਾਂਦਾ ਹੁੰਦਾ ਸੀ। ਤੇ ਜਦੋਂ ਕਿਤੇ ਫਸਲ ਸੁੱਕਦੀ, ਦਰਖਤ ਸੁੱਕਦੇ ਆ, ਤੇ ਇੱਕਦਮ ਜਦੋਂ ਉਹਨਾਂ 'ਤੇ ਮੀਂਹ ਪੈ ਜਾਂਦਾ, ਵਰਖਾ ਹੋ ਜਾਂਦੀ ਤੇ ਹਰੇ ਭਰੇ ਹੋ ਜਾਂਦੇ। ਇਸੇ ਤਰ੍ਹਾਂ ਜਿਹੜੇ ਸਤਸੰਗ ਵਿੱਚ ਆ ਕੇ ਨਾਮ ਸਿਮਰਨ ਕਰਦੇ, ਸੋ ਗੁਰੂ ਪਿਆਰਿਓ ਜਦੋਂ ਨਾਮ ਦੀ ਵਰਖਾ ਉਹਨਾਂ ਦੇ ਮਨ 'ਤੇ ਪੈਂਦੀ, ਉਹਨਾਂ ਦੇ ਮਨ ਵੀ ਹਰੇ ਭਰੇ ਹੋ ਜਾਂਦੇ, ਸੋ ਪਰਮ ਗਤੀ ਨੂੰ ਪ੍ਰਾਪਤ ਕਰ ਲੈਂਦੇ। ਇੱਕ ਪਾਸੇ ਤੇ ਗੁਰਬਾਣੀ ਨੇ ਇਹ ਸਮਝਾਇਆ ਤੇ ਦੂਜੇ ਪਾਸੇ ਕਬੀਰ ਸਾਹਿਬ ਕਹਿੰਦੇ ਆ, ਕਹਿੰਦੇ ਜੇ ਮਾੜਾ ਸੰਗ ਮਿਲ ਗਿਆ ਨਾ, ਵੇਖ ਲੈ ਫਿਰ ਤੇਰਾ ਕੀ ਹਾਲ ਹੋਏਗਾ, ਕੀ ਹੋਏਗਾ। ਸੋ ਆਓ ਧਾਰਨਾ ਪੜ੍ਹਦੇ। ਮਾੜਾ ਸੰਗ ਨਾ ਕਰੀਂ ਮਨਾ ਮੇਰਿਆ, ਕੇਲੇ ਵਾਂਗੂ ਚੀਰਿਆ ਜਾਏਗਾ।
ਮਾੜਾ ਸੰਗ ਨਾ ਕਰੀਂ ਮਨਾ ਮੇਰਿਆ, ਕੇਲੇ ਵਾਂਗੂ ਚੀਰਿਆ ਜਾਏਗਾ। ਮਾੜਾ ਸੰਗ ਨਾ ਕਰੀਂ ਮਨਾ, ਕੇਲੇ ਵਾਂਗੂ ਚੀਰਿਆ। ਮਾੜਾ ਸੰਗ ਨਾ ਕਰੀਂ ਮਨਾ ਮੇਰਿਆ, ਕੇਲੇ ਵਾਂਗੂ। ਕੇਲਾ ਝੂਲਦਾ ਬੇਰੀ ਦੇ ਕੰਡੇ ਚੀਰਦੇ, ਸੰਗ ਬੁਰਾ ਸਾਕਤਾਂ ਦਾ। ਕੇਲਾ ਝੂਲਦਾ ਬੇਰੀ ਦੇ ਕੰਡੇ ਚੀਰਦੇ, ਸੰਗ ਬੁਰਾ ਸਾਕਤਾਂ ਦਾ। ਕੇਲਾ ਝੂਲਦਾ ਬੇਰੀ ਦੇ ਕੰਡੇ, ਸੰਗ ਬੁਰਾ ਸਾਕਤਾਂ। ਕੇਲਾ ਝੂਲਦਾ ਬੇਰੀ ਦੇ ਕੰਡੇ ਚੀਰਦੇ, ਸੰਗ ਬੁਰਾ। ਸੋ ਕਿਤੇ ਜੇ ਬੇਰੀ ਦੇ ਕੋਲ ਕੇਲਾ ਉੱਗ ਆਏ, ਸੋ ਗੁਰੂ ਪਿਆਰਿਓ, ਕੇਲੇ ਦੇ ਜਿਹੜੇ ਪੱਤੇ ਹੁੰਦੇ ਆ ਬਹੁਤ ਕੋਮਲ ਹੁੰਦੇ ਆ, ਪਰ ਜਦੋਂ ਹਵਾ ਚੱਲਦੀ, ਬੇਰੀ ਦੇ ਕੰਡੇ ਬੜੇ ਤਿੱਖੇ ਹੁੰਦੇ ਆ, ਸੋ ਲੀਰੋ ਲੀਰ ਕਰ ਦਿੰਦੇ ਆ, ਚੀਰ ਦਿੰਦੇ ਆ ਉਹਨਾਂ ਦੇ ਪੱਤਿਆਂ ਨੂੰ, ਕੇਲੇ ਦੇ ਪੱਤਿਆਂ ਨੂੰ। ਸੋ ਇਸੇ ਤਰ੍ਹਾਂ ਜਿਹੜਾ ਮਨਮੁਖਾਂ ਦਾ ਸੰਗ ਹੁੰਦਾ, ਮਨ ਚੀਰ ਦਿੰਦਾ ਬੰਦੇ ਦਾ। ਸੋ ਗੁਰੂ ਪਿਆਰਿਓ, ਪਾੜ ਦਿੰਦਾ ਮਨ, ਸਾਕਤਾਂ ਦਾ ਜਿਹੜਾ ਸੰਗ ਹੈ। ਸੋ ਉੱਥੇ ਮਨ ਦੀ ਖੈਰ ਨਹੀਂ। ਜਿਵੇਂ ਕੇਲੇ ਦੇ ਪੱਤੇ ਚੀਰੇ ਜਾਂਦੇ ਆ ਜਦੋਂ ਹਵਾ ਆਉਂਦੀ, ਤੇ ਬੇਰੀ ਵੀ ਝੂਲਦੀ ਏ, ਕੇਲਾ ਵੀ ਝੂਲਦਾ। ਸੋ ਜਦੋਂ ਆਪਸ ਵਿੱਚ ਖਹਿੰਦੇ ਆ ਉਹ, ਤੇ ਗੁਰੂ ਪਿਆਰੇ ਜਿਹੜੇ ਬੇਰੀ ਦੇ ਕੰਡੇ ਆ, ਉਹ ਕੋਮਲ ਪੱਤਿਆਂ ਨੂੰ, ਕੇਲੇ ਦੇ ਕੋਮਲ ਪੱਤਿਆਂ ਨੂੰ ਲੀਰੋ ਲੀਰ ਕਰ ਦਿੰਦੇ ਆ। ਇਸੇ ਤਰ੍ਹਾਂ ਜੇ ਆਪਾਂ ਮਾੜੇ ਬੰਦਿਆਂ 'ਚ, ਨਸ਼ੇੜੀਆਂ 'ਚ, ਨਸ਼ਾ ਕਰਨ ਵਾਲਿਆਂ 'ਚ, ਮਾੜੇ ਕਰਮ ਕਰਨ ਵਾਲਿਆਂ ਦੇ ਵਿੱਚ ਬੈਠਾਂਗੇ, ਉੱਥੇ ਆਪਣਾ ਮਨ ਵੀ ਲੀਰੋ ਲੀਰ ਹੋ ਜਾਣਾ। ਸੋ ਜਦੋਂ ਮਨ ਹੀ ਗੁਰੂ ਪਿਆਰਿਓ ਲੀਰੋ ਲੀਰ ਹੋ ਗਿਆ, ਫਿਰ ਤਨ ਨੂੰ ਲੀਰੋ ਲੀਰ ਹੋਣ ਤੋਂ ਕੋਈ ਬਚਾ ਨਹੀਂ ਸਕਦਾ। ਮਹਾਰਾਜ ਦੀ ਗੁਰਬਾਣੀ ਕਹਿੰਦੀ, ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਸੋ ਗੁਰੂ ਪਿਆਰਿਓ, ਸਰੀਰ ਦਾ ਸੱਤਿਆਨਾਸ਼ ਵੱਜ ਜਾਂਦਾ। ਸੋ ਜਿਹੜਾ ਬੰਦਾ ਮਾੜੇ ਕਰਮਾਂ 'ਚ ਪੈ ਜਾਂਦਾ, ਨਸ਼ਿਆਂ 'ਚ ਪੈ ਜਾਂਦਾ, ਕਿਵੇਂ ਬਚਿਆ ਜਾ ਸਕਦਾ ਹੈ? ਰੱਬ ਦੇ ਪਿਆਰਿਆਂ ਦੀ, ਰੱਬ ਰੰਗੀਆਂ ਰੂਹਾਂ ਦੀ ਸੰਗਤ ਕਰੋ, ਉੱਥੇ ਮਨ ਨੂੰ ਸੋ ਗੁਰੂ ਪਿਆਰਿਓ ਚੰਗੀ ਸਪੋਰਟ ਮਿਲੇਗੀ, ਸੋ ਚੰਗੀ ਪ੍ਰੇਰਨਾ ਮਿਲੇਗੀ। ਤੇ ਮਨ ਨੂੰ ਗੁਰੂ ਪਿਆਰਿਓ ਜਿਵੇਂ ਖੇਤੀ ਨੂੰ ਸੁੱਕ ਰਹੀ ਹੋਵੇ ਤੇ ਉਹਨੂੰ ਪਾਣੀ ਮਿਲ ਜਾਏ ਤੇ ਹਰੀ ਭਰੀ ਹੋ ਜਾਂਦੀ ਹੈ, ਇਸੇ ਤਰ੍ਹਾਂ ਕੁਮਲਾਏ ਮਨ, ਸੁੱਕੇ ਮਨ ਹਰੇ ਭਰੇ ਹੋ ਜਾਂਦੇ ਆ ਚੰਗੀ ਸੰਗਤ ਕਰਕੇ। ਤੇ ਜੇ ਮਾੜੀ ਸੰਗਤ ਵਿੱਚ ਬੰਦਾ ਬੈਠੇ ਤੇ ਗੁਰੂ ਪਿਆਰਿਓ ਚੰਗੇ ਭਲਾ ਮਨ ਸੋ ਗੁਰੂ ਪਿਆਰਿਓ ਸੜ ਜਾਂਦਾ ਹੈ, ਭੁੱਜ ਜਾਂਦਾ ਹੈ, ਲੀਰੋ ਲੀਰ ਹੋ ਜਾਂਦਾ ਹੈ। ਵੇਖੋ ਹੁਣ ਸੰਗਤ ਕਿੱਦਾਂ ਦੀ ਕਰਨੀ, ਮਰਜ਼ੀ ਤੁਹਾਡੀ। ਚੰਗੀ ਸੰਗਤ ਕਰੋਗੇ ਤੇ ਚੰਗਾ ਫਲ ਪਾਓਗੇ, ਮਾੜੀ ਸੰਗਤ 'ਚ ਬੈਠੋਗੇ ਤੇ ਆਪਣੀਆਂ ਜੜ੍ਹਾਂ ਪਟਾ ਲਓਗੇ। ਸੋ ਇੱਥੇ ਵੀ ਗੁਰੂ ਪਿਆਰਿਓ ਬੰਦੇ ਨੂੰ ਢੋਈ ਨਹੀਂ ਮਿਲਣੀ, ਭਟਕ ਭਟਕ ਕੇ ਬੰਦੇ ਨੇ ਮਰ ਜਾਣਾ। ਸੋ ਅੱਗੇ ਵੀ ਉਹਨੇ ਨਰਕਾਂ 'ਚ ਪੈ ਜਾਣਾ, ਅੱਗੇ ਵੀ ਭਟਕਦੇ ਹੀ ਰਹਿਣਾ।
ਸੋ ਜਿਹਨੂੰ ਇੱਥੇ ਢੋਈ ਮਿਲੇਗੀ, ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ। ਸੋ ਜਿਹੜਾ ਇੱਥੇ ਜੀਵਨ ਮੁਕਤ ਹੋਏਗਾ, ਨਸ਼ਿਆਂ ਤੋਂ, ਮਾੜੇ ਕੰਮਾਂ ਤੋਂ ਬਚੇਗਾ, ਸੋ ਉਹਨੂੰ ਹੀ ਅਗਲੇ ਜਹਾਨ 'ਚ ਢੋਈ ਮਿਲਣੀ। ਜਿਹਨੂੰ ਇੱਥੇ ਹੀ ਢੋਈ ਹੈ ਨਹੀਂ, ਉਹਨੂੰ ਅੱਗੇ ਤੋਂ ਢੋਈ ਕਿੱਥੋਂ ਮਿਲਣੀ? ਸੋ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾ।